ਕਿਲੇ ਵਾਲਿਓ, ਸਮੇਂ ਦਿਓ ਮਾਲਕੋ, ਤੁਸੀਂ ਕਿਰਪਾ ਕਰਨਾ। ਹੱਥ ਪਵਿੱਤਰ ਆਪਣਾ ਸਿਰ ਸਭ ਦੇ ਧਰਨਾ। ਜੇ ਦੇਰੀ ਲਾਈ ਅਜੇ ਵੀ ਤੇ ਬੜਾ ਕੰਮ ਵਿਗੜਨਾ। ਆਪ ਸਮੇਂ ਦੀ ਕਾਰ ਚਲਾਓ ਆ ਕੇ ਤਾਂ ਬੇੜਾ ਤਰਨਾ। ਆਪ ਸਮੇਂ ਦੀ ਕਾਰ ਚਲਾਓ ਆ ਕੇ ਤਾਂ ਬੇੜਾ ਤਰਨਾ। ਦੇਹੋ ਗੁਰੂ ਜੀ, ਦੇਹੋ ਗੁਰੂ ਜੀ, ਦੇਹੋ ਗੁਰੂ ਜੀ ਦਿਦਾਰ ਹੁਣ ਆ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ, ਦੇਹੋ ਗੁਰੂ ਜੀ ਦਿਦਾਰ ਹੁਣ ਆ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ। ਕਰੋ ਮਿਹਰ ਤੇ ਤਰਸ ਮਹਾਰਾਜ ਜੀ, ਤੁਹਾਡਾ ਨਾਮ ਹੈ ਗਰੀਬ ਨਵਾਜ ਜੀ। ਕਰੋ ਮਿਹਰ ਤੇ ਤਰਸ ਮਹਾਰਾਜ ਜੀ, ਤੁਹਾਡਾ ਨਾਮ ਹੈ ਗਰੀਬ ਨਵਾਜ ਜੀ। ਬਹਿ ਗਏ ਭੋਰੇ ਵਿੱਚ, ਬਹਿ ਗਏ ਭੋਰੇ ਵਿੱਚ ਮੁਖੜਾ ਛੁਪਾ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ, ਦੇਹੋ ਗੁਰੂ ਜੀ ਦਿਦਾਰ ਹੁਣ ਆ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ। ਰਹਿੰਦੀ ਰਾਤ ਦਿਨ ਆਪ ਦੀ ਉਡੀਕ ਜੀ, ਤੁਹਾਡੀ ਸੰਗਤ ਵੈਰਾਗ ਵਿੱਚ ਚੀਕਦੀ ਰਹਿੰਦੀ ਰਾਤ ਦਿਨ ਆਪ ਦੀ ਉਡੀਕ ਜੀ। ਤੁਹਾਡੀ ਸੰਗਤ ਵੈਰਾਗ ਵਿੱਚ ਚੀਕਦੀ। ਦਿਨ ਲੰਘ ਜਾਂਦਾ, ਦਿਨ ਲੰਘ ਜਾਂਦਾ, ਰੋ ਕੁਰਲਾ ਕੇ ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ, ਦੇਹੋ ਗੁਰੂ ਜੀ ਦਿਦਾਰ ਹੁਣ ਆ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ। ਸੱਚੇ ਪਾਤਸ਼ਾਹ ਜੀ ਸਾਂਗ ਕੀ ਰਚਾ ਲਿਆ, ਕਿਹੜੀ ਜਗ੍ਹਾ ਜਾ ਕੇ ਆਸਣ ਲਗਾ ਲਿਆ। ਸੱਚੇ ਪਾਤਸ਼ਾਹ ਜੀ ਸਾਂਗ ਕੀ ਰਚਾ ਲਿਆ, ਕਿਹੜੀ ਜਗ੍ਹਾ ਜਾ ਕੇ ਆਸਣ ਲਗਾ ਲਿਆ। ਕਿਹੜੇ ਪਿਆਰੇ ਕੋਲ, ਕਿਹੜੇ ਪਿਆਰੇ ਕੋਲ ਬੈਠ ਰਹੇ ਹੋ ਜਾ ਕੇ, ਸੰਗਤਾਂ ਉਦਾਸ ਹੋ ਗਈਆਂ। ਕਿਹੜੇ ਪਿਆਰੇ ਕੋਲ ਬੈਠ ਰਹੇ ਹੋ ਜਾ ਕੇ। ਅਰਸ਼ ਫਰਸ਼ ਤਿੰਨ ਲੋਕ ਜਿਹੜੇ ਆ, ਪੂਰੀ ਸ੍ਰਿਸ਼ਟੀ ਜਿਹੜੀ ਆ ਸਾਰੀ ਤੇ ਉਹਨਾਂ ਦੀ ਆ, ਸਾਰੇ ਉਹਨਾਂ ਦੇ ਪਿਆਰੇ ਨੇ। ਕਈ ਸੇਵਾਦਾਰ 33 ਕਰੋੜ ਦੇਵੀ ਦੇਵਤਾ ਜਿਹੜਾ ਉਹਨਾਂ ਦੇ ਹੁਕਮ 'ਚ ਚੱਲਦਾ ਆ। ਡਾਕਟਰ ਗੁਰਮੇਲ ਸਿੰਘ ਹੋਣੀ ਸਾਈਂ ਦੇ ਪਿਤਾ ਜੀ ਨੇ, ਤੇ ਉਹਨਾਂ ਦਾ ਬਚਨ ਕਹਿੰਦੇ ਨੇ, ਇੱਕ ਵਾਰ ਅੰਮ੍ਰਿਤ ਵੇਲੇ ਮੈਂ ਉੱਠਿਆ, ਅਸਮਾਨ ਤੋਂ ਇੱਕ ਲਾਈਟ ਵੇਖੀ ਹੈ ਥੱਲੇ ਨੂੰ ਆਉਂਦੀ ਧਰਤੀ ਵੱਲ। ਉਹ ਜਦੋਂ ਹੋਰ ਥੱਲੇ ਆ ਗਿਆ ਤੇ ਵੇਖਿਆ ਕਿ ਉਹ ਇੱਕ ਬਿਬਾਨ ਆ, ਉਹਦੇ ਵਿੱਚ ਸਾਹਿਬੇ ਕਮਾਲ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਬਾਬਾ ਬਾਲਾ ਜੀ ਤੇ ਬਾਬਾ ਮਰਦਾਨਾ ਜੀ ਤੇ ਨੇਕਲੰਗ ਸਾਹਿਬ ਦੇ ਅੱਗੇ ਉਤਰਿਆ ਉਹ ਬਿਬਾਨ, ਸ਼੍ਰੀ ਨੇਕਲੰਗ ਸਾਹਿਬ ਦੇ ਅੱਗੇ ਉਤਰਿਆ। ਤੇ ਕਹਿੰਦੇ ਜਦੋਂ ਬਿਬਾਨ ਥੱਲੇ ਉਤਰ ਗਿਆ ਨਾ, ਤੇ ਉਹ ਜਿਹੜੀਆਂ ਤਿੰਨੇ ਸ਼ਖਸੀਅਤਾਂ ਸੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਬਾਬਾ ਬਾਲਾ ਜੀ, ਬਾਬਾ ਮਰਦਾਨਾ ਜੀ, ਤੇ ਉਹ ਥੱਲੇ ਉਤਰ ਗਿਆ ਬਿਬਾਨ ਤੇ ਮੈਨੂੰ ਦਰਸ਼ਨ ਹੋਏ ਉਹ ਮਹਾਰਾਜ ਕਿਲੇ ਵਾਲੇ ਸੱਚੇ ਪਾਤਸ਼ਾਹ ਸੰਤ ਭਗਵਾਨ ਜੀ ਤੇ ਸੰਤ ਗੋਪਾਲ ਸਿੰਘ ਹੋਰੀ ਨਾਲ। ਕਹਿੰਦੇ ਮੈਂ ਬੜਾ ਹੈਰਾਨ ਹੋ ਗਿਆ। ਫਿਰ ਮਨ 'ਚ ਵਿਚਾਰ ਆਈ ਵੀ ਹੁਣ ਭਾਵੇਂ ਜੋ ਮਰਜ਼ੀ ਹੋਏ, ਮੈਂ ਮਹਾਰਾਜ ਜੀਆਂ ਦੇ ਕੋਲ ਸਵੇਰੇ ਜਾ ਕੇ ਤੇ ਰੌਲਾ ਪਾ ਦੇਣਾ ਕਿ ਸਾਧ ਸੰਗਤ ਜੀ ਇਹੀ ਗੁਰੂ ਨਾਨਕ ਜੇ, ਕੋਈ ਹੋਰ ਗੁਰੂ ਨਾਨਕ ਨਹੀਂ ਜੇ।
ਤੇ ਜਦੋਂ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਚੱਲ ਰਿਹਾ ਸੀ ਤੇ ਆਸਾ ਦੀ ਵਾਰ ਦਾ ਕੀਰਤਨ ਭੋਗ ਪਿਆ, ਤੇ ਜਦੋਂ ਡਾਕਟਰ ਗੁਰਮੇਲ ਸਿੰਘ ਹੋਣੀ ਮਾੜੇ ਜਿਹੇ ਗਾਂਹ ਹੋਏ ਨਾ ਇਹ ਬਚਨ ਕਰਨ ਵਾਸਤੇ, ਤੇ ਮਹਾਰਾਜ ਪਤਾ ਕੀ ਕਹਿੰਦੇ ਨੇ ਅੱਗੋਂ? ਉਹ ਕਹਿੰਦੇ ਨੇ, ਵੇਖੋ ਜੇ ਅਸੀਂ ਕਿਤੇ ਕਿਸੇ ਨੂੰ ਮਾੜਾ ਜਿਹਾ ਕੁਝ ਵਿਖਾ ਦਈਏ ਨਾ ਤੇ ਸਾਡੇ ਕੱਪੜੇ ਲਾਹੁਣ ਤੱਕ ਜਾਂਦੇ ਨੇ। ਜੇ ਕਿਸੇ ਨੂੰ ਕੁਝ ਮਾੜਾ ਜਿਹਾ ਵਿਖਾ ਲਈਏ ਤੇ ਸਾਡੇ ਕੱਪੜੇ ਲਾਹੁਣ ਤੱਕ ਜਾਂਦੇ ਨੇ। ਭਾਵ ਕਿ ਆਪਣਾ ਆਪ ਦਿਖਾ ਕੇ ਫਿਰ ਛੁਪਾ ਵੀ ਲੈਂਦੇ ਸਨ ਗਰੀਬ ਨਵਾਜ਼ ਅੰਤਰਜਾਮੀ। ਤੇ ਡਾਕਟਰ ਸਾਹਿਬ ਡਾਕਟਰ ਗੁਰਮੇਲ ਸਿੰਘ ਹੋਰੀ ਕਹਿੰਦੇ ਨੇ, ਮੈਂ ਉਹ ਬਚਨ ਜਿਹੜਾ ਸੀ ਉੱਥੇ ਹੀ ਘੁੱਟ ਲਿਆ ਕਿ ਇਹ ਹੁਕਮ ਨਹੀਂ ਆ ਬਚਨ ਮਹਾਰਾਜ ਦਾ। ਕਿਹੜੇ ਪਿਆਰੇ ਕੋ, ਕਿਹੜੇ ਪਿਆਰੇ ਕੋ ਬੈਠ ਰਹੇ ਹੋ ਜਾ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ, ਦੇਹੋ ਗੁਰੂ ਜੀ ਦੀਦਾਰ ਹੁਣ ਆ ਕੇ, ਸੰਗਤਾਂ ਉਦਾਸ ਹੋ ਗਈਆਂ। ਹਾਲ ਪ੍ਰੇਮੀਆਂ ਦਾ ਵੇਖਿਆ ਨੀ ਜਾਵਦਾ, ਮਸਤਾਨਿਆਂ ਦਾ ਦਿਲ ਘਬਰਾਵਦਾ। ਹਾਲ ਪ੍ਰੇਮੀਆਂ ਦਾ ਵੇਖਿਆ ਨੀ ਜਾਵਦਾ, ਮਸਤਾਨਿਆਂ ਦਾ ਦਿਲ ਘਬਰਾਵਦਾ। ਲਿਆਉਂਦੇ ਹੋਸ਼ ਵਿੱਚ, ਲਿਆਉਂਦੇ ਹੋਸ਼ ਵਿੱਚ ਜਲ ਹੈ ਛਕਾ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ, ਦੇਹੋ ਗੁਰੂ ਜੀ ਦੀਦਾਰ ਹੁਣ ਆ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ। ਔਖੇ ਦਿਨ ਨੇ ਵਿਛੋੜੇ ਵਿੱਚ ਲੰਘਦੇ, ਖਾਲੀ ਵੇਖ ਅੱਜ ਆਸਣ ਪਲੰਗ ਤੇ। ਔਖੇ ਦਿਨ ਨੇ ਵਿਛੋੜੇ ਵਿੱਚ ਲੰਘਦੇ, ਖਾਲੀ ਵੇਖ ਅੱਜ ਆਸਣ ਪਲੰਗ ਤੇ। ਬੈਠੋ ਮੰਜਾ ਸਾਹਿਬ, ਬੈਠੋ ਮੰਜਾ ਸਾਹਿਬ ਆਸਣ ਵਿਛਾ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ
ਗੁਰੂ ਜੀ।
ਬੈਠੋ ਮੰਜਾ ਸਾਹਿਬ ਆਸਣ ਵਿਛਾ ਕੇ। ਸੋ ਮੰਜਾ ਸਾਹਿਬ ਦਾ ਜ਼ਿਕਰ ਆਇਆ, ਮਹਾਰਾਜ ਹਜ਼ੂਰ ਗਰੀਬ ਨਵਾਜ ਮੰਜਾ ਸਾਹਿਬ ਬਿਰਾਜਮਾਨ ਨੇ ਤੇ ਆਗਰੇ ਤੋਂ ਕੁਝ ਸਰੀਰ ਆਏ ਮਹਾਰਾਜ ਦਾ ਦਰਸ਼ਨ ਕਰਨ ਵਾਸਤੇ। ਤੇ ਦਰਸ਼ਨ ਕਰਦਿਆਂ ਕਰਦਿਆਂ ਬਾਹਰ ਪਿੱਛੇ ਦਰਵਾਜ਼ੇ 'ਚ ਖਲੋ ਗਏ ਨੇ ਤੇ ਕੀ ਵੇਖਦੇ ਨੇ ਕਿ ਮਹਾਰਾਜ ਦੇ ਕੋਲ ਲੈਣਾਂ ਹੀ ਬੱਝੀਆਂ ਸੰਗਤਾਂ ਦੀਆਂ ਮੱਥੇ ਟੇਕਣ ਵਾਸਤੇ। ਸੰਗਤਾਂ ਮਹਾਰਾਜ ਨੂੰ ਮੱਥੇ ਟੇਕਦੀਆਂ ਨੇ ਤੇ ਉਹ ਸਰੀਰ ਵੇਖਦੇ ਨੇ ਕਿ ਹਰ ਇੱਕ ਸਰੀਰ ਦੇ ਅੰਦਰ ਕੋਈ ਨਾ ਕੋਈ ਮੰਗ ਆ।
ਹੁਣ ਵੀ ਜਦੋਂ ਮਹਾਰਾਜ ਦੇ ਦਰ ਤੇ ਆਉਂਦੇ ਆ, ਗਰੀਬ ਨਵਾਜ਼ ਜੀਆਂ ਦੇ ਜਦੋਂ ਅੰਦਰ ਮੱਥਾ ਟੇਕਦੇ ਆ ਸ਼੍ਰੀ ਭੋਰਾ ਸਾਹਿਬ ਜੀ ਅੰਦਰ, ਤੇ ਮੰਗ ਤੇ ਕੋਈ ਨਾ ਕੋਈ ਹੁੰਦੀ ਆ ਨਾ ਅੰਦਰ ਕਿ ਮਹਾਰਾਜ ਉਹ ਬਖਸ਼ਿਸ਼ ਕਰਿਓ, ਮਿਹਰ ਕਰਿਓ, ਗਰੀਬ ਨਵਾਜ਼ ਜੀ ਤਰਸ ਕਰਿਆ ਜੀ। ਤੇ ਉਹ ਸਰੀਰ ਵੇਖਦੇ ਨੇ ਕਿ ਹਰ ਇੱਕ ਸਰੀਰ ਦੇ ਅੰਦਰ ਕੋਈ ਨਾ ਕੋਈ ਮੰਗ ਆ, ਤੇ ਮਨ 'ਚ ਵਿਚਾਰ ਆ ਗਿਆ ਕਿ ਹਜ਼ਾਰਾਂ ਹੀ ਸੰਗਤ ਮੱਥਾ ਟੇਕਦੀ ਆ, ਹਜ਼ਾਰਾਂ ਹੀ ਮੰਗਾਂ ਨੇ, ਕਿ ਮਹਾਰਾਜ ਸਾਰਿਆਂ ਦੀਆਂ ਸੁਣਦੇ ਹੋਣਗੇ, ਕਿ ਮਹਾਰਾਜ ਜੀ ਸਾਰਿਆਂ ਦੀਆਂ ਸੁਣਦੇ ਹੋਣਗੇ। ਉਸੇ ਵੇਲੇ ਗਰੀਬ ਨਵਾਜ਼ ਜੀਆਂ ਨੇ ਊਂਧੀ ਪਾਈ ਸੀ। ਇਹ ਬਚਨ ਜਦੋਂ ਉਹਦੇ ਮਨ 'ਚ ਆਇਆ ਨਾ ਸਰੀਰ ਦੇ, ਉਸੇ ਵੇਲੇ ਮਹਾਰਾਜ ਜੀਆਂ ਨੇ ਆਪਣਾ ਮੁਖੜਾ ਤਾਂਹ ਚੁੱਕਿਆ। ਮੁਖੜਾ ਤਾਂਹ ਚੁੱਕ ਕੇ ਕਹਿੰਦੇ ਨੇ, ਇਹ ਧਰਤੀ ਤੇ 84 ਲੱਖ ਜੋਨ ਏ, 42 ਲੱਖ ਜੋਨ ਜਿਹੜੀ ਧਰਤੀ 'ਤੇ ਆ ਤੇ 42 ਲੱਖ ਜੋਨ ਪਾਣੀ 'ਚ ਆ। ਤੇ ਇਹ ਸਾਰੀਆਂ ਜੋਨਾਂ ਇਕੱਠੀਆਂ ਹੋ ਕੇ ਗੁਰੂ ਦੇ ਕੋਲੋਂ ਇੱਕੋ ਵੇਲੇ ਮੰਗ ਮੰਗਣ ਨਾ 84 ਲੱਖ ਜੋਨਾਂ, ਤੇ ਗੁਰੂ ਸਮਰੱਥ ਆ, ਇੱਕੋ ਵੇਲੇ ਸਾਰਿਆਂ ਦੀਆਂ ਮੰਗ ਪੂਰੀ ਕਰ ਸਕਦਾ ਹੈ। ਗੁਰੂ ਸਮਰੱਥ ਆ, ਇੱਕੋ ਵੇਲੇ ਸਭ ਦੀ ਮੰਗ ਪੂਰੀ ਕਰ ਸਕਦਾ ਆ। ਉਹਨਾਂ ਦਾ ਸ਼ੰਕਾ ਉਸੇ ਵੇਲੇ ਦੂਰ ਹੋ ਗਿਆ। ਔਖੇ ਦਿਨ ਦੇ ਵਿਛੋੜੇ ਵਿੱਚ ਲੰਘਦੇ, ਖਾਲੀ ਵੇਖ ਅੱਜ ਆਸਣ ਪਲੰਗ ਤੇ। ਬੈਠੋ ਮੰਜਾ ਸਾਹਿਬ, ਬੈਠੋ ਮੰਜਾ ਸਾਹਿਬ, ਆਸਣ ਵਿਛਾ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ, ਦੇਹੋ ਗੁਰੂ ਜੀ ਦਿਦਾਰ ਹੁਣ ਆ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ, ਦੇਹੋ ਗੁਰੂ ਜੀ, ਦੇਹੋ ਗੁਰੂ ਜੀ।